ਬਾਈ ਜੀ, ਕਿਹੋ ਜਿਹਾ ਚੋਣ ਪ੍ਰਚਾਰ ਚੱਲ ਰਿਹਾ ਤੇ ਕਿਹੋ ਜਿਹਾ ਪਿੰਡਾਂ ਵਿੱਚ ਹੰਗਾਰਾ ਮਿਲਦਾ ਤੁਹਾਡੇ?
ਦੇਖੋ ਜੀ, ਚੋਣ ਪ੍ਰਚਾਰ ਤਾਂ ਸਿਖਰਾਂ ਤੇ ਚੱਲ ਰਿਹਾ, ਰੋਡ ਸ਼ੋਅ ਹੋ ਰਹੇ ਨੇ, ਕਾਫਲੇ ਚੱਲ ਰਹੇ ਨੇ, ਪਿੰਡਾਂ ਵਿੱਚ ਲੋਕਾਂ ਦੀ ਕਾਲ ਆ।
ਬਾਈ ਜੀ, ਸ਼ੇਰ ਸਿੰਘ ਘੁਬਾਇਆ ਜੀ ਵੀ ਇੱਥੋਂ ਲੜ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਰਾਦਰੀ ਨੂੰ ਜ਼ਿਆਦਾ ਤੌਰ ਤੇ ਮੈਨੂੰ ਮੰਨ ਲਓ ਵੋਟਾਂ ਪਾਉਣਗੇ।
ਸ਼ੇਰ ਸਿੰਘ ਘੁਬਾਇਆ ਚੱਲਿਆ ਕਾਰਤੂਸ ਆ। ਬਰਾਦਰੀ ਦੇ ਨਾਮ ਤੇ ਜੋ ਠੱਗੀ ਹੋਈ ਆ, ਉਹ ਲੋਕ ਇਸ ਵਾਰ ਜਵਾਬ ਦੇਣਗੇ। ਔਰ ਜਿਸ ਤਰ੍ਹਾਂ ਸ਼ੇਰ ਸਿੰਘ ਘੁਬਾਏ ਨੂੰ ਦੋ ਵਾਰ ਐਮਪੀ ਬਣਾਇਆ ਗਿਆ, ਉਹ ਐਮਪੀ ਦੇ ਬਣਾਉਣ ਦੇ ਬਾਅਦ ਉਸ ਆਦਮੀ ਨੇ ਕੋਈ ਵੀ ਕੰਮ ਅਜਿਹਾ ਨਹੀਂ ਕੀਤਾ ਜੋ ਲੋਕ ਹਿੱਤ ਹੋਵੇ। ਤਾਂ ਸ਼ੇਰ ਸਿੰਘ ਘੁਬਾਇਆ ਚੱਲਿਆ ਕਾਰਤੂਸ ਆ, ਲੋਕ ਨਕਾਰ ਚੁੱਕੇ ਆ। ਲੋਕ ਰੋਡ ਤੇ ਆ ਕੇ, ਮੈਂ ਬਾਰਡਰ ਪੱਟੀ ਦੇ ਲੋਕ ਆ ਕੇ ਮੇਰੇ ਤੋਂ ਪੈਂਪਲੇਟ ਲੈ ਕੇ ਜਾ ਰਹੇ ਆ।
ਹੁਣ ਕੀ ਤੁਹਾਡੀ ਰਣਨੀਤੀ ਰਹੇਗੀ? ਇਹ ਜਿਹੜੀਆਂ ਵੋਟਾਂ ਉਹ ਆਪਦੇ ਹੱਕ ਵਿੱਚ ਭੁਗਤਾਉਣ 'ਚ ਕਿੰਨਾ ਕਾਮਯਾਬ ਹੋਣਗੇ?
ਦੇਖੋ, ਫੌਜੀ ਬੰਦਾ ਜਦੋਂ ਟਾਰਗੇਟ ਲੈ ਜਾਂਦਾ ਜਾਂ ਕੋਈ ਮਿਸ਼ਨ ਹੁੰਦਾ ਜਾਂ ਕੋਈ ਫੀਲਡ ਹੁੰਦਾ, ਜੰਗ ਹੁੰਦੀ ਆ, ਉਹਦੇ ਵਿੱਚ ਲੜਾਈ ਲੜਨਾ ਔਰ ਜਿੱਤਣਾ ਦੋਨੋਂ ਲੈ ਕੇ ਚੱਲਦੇ ਆ। ਲੜਾਈ ਲੜ ਰਹੇ ਆ, ਜਿੱਤਾਂਗੇ।
ਸਾਰਿਆਂ ਦਾ ਸਵਾਗਤ ਆ ਜੀ ਦਾ postmail ਚੈਨਲ ਤੇ ਜੁੜਨ ਨਾਲ, ਤੇ ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਭਿਆੜਾ। ਇਹ ਅੱਜ ਲੋਕ ਸਭਾ ਫਿਰੋਜ਼ਪੁਰ ਤੋਂ ਆਜ਼ਾਦ ਉਮੀਦਵਾਰ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਨਾਲ ਗੱਲਬਾਤ ਕਰਾਵਾਂਗੇ ਚੋਣ ਜ਼ਾਬਤਾ ਦੇ ਮੁਤਾਬਕ ਕਿ ਕਿਹੋ ਜਿਹਾ ਚੱਲ ਰਿਹਾ ਇਹਨਾਂ ਦਾ ਚੋਣ ਪ੍ਰਚਾਰ ਜੀ। Welcome ਆ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਮੇਲ ਪੋਸਟ ਨੂੰ ਦੇਖਣ ਵਾਲਿਆਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਬਹੁਤ ਬਹੁਤ ਧੰਨਵਾਦ।
ਬਾਈ ਜੀ, ਕਿਹੋ ਜਿਹਾ ਚੋਣ ਪ੍ਰਚਾਰ ਚੱਲ ਰਿਹਾ ਤੇ ਕਿਹੋ ਜਿਹਾ ਪਿੰਡਾਂ ਵਿੱਚ ਹੰਗਾਰਾ ਮਿਲਦਾ ਤੁਹਾਡੀ ਚੋਣ?
ਦੇਖੋ ਜੀ, ਚੋਣ ਪ੍ਰਚਾਰ ਤਾਂ ਸਿਖਰਾਂ ਤੇ ਚੱਲ ਰਿਹਾ, ਰੋਡ ਸ਼ੋਅ ਹੋ ਰਹੇ ਨੇ, ਕਾਫਲੇ ਚੱਲ ਰਹੇ ਨੇ, ਪਿੰਡਾਂ ਵਿੱਚ ਲੋਕਾਂ ਦੀ ਕਾਲ ਆ। ਅੱਜ ਵੀ ਅਸੀਂ ਕਾਫੀ ਪਿੰਡ ਜਿਹੜੇ ਹੈਗੇ ਨੇ, ਜਿਹੜੇ ਅਸੀਂ ਕਰਨ ਜਾ ਰਹੇ ਹਾਂ, ਡੋਰ ਟੂ ਡੋਰ ਸਾਡੀ ਕੈਂਪੇਨਿੰਗ ਚੱਲ ਰਹੀ ਆ।
ਬਾਈ ਜੀ, ਸ਼ੇਰ ਸਿੰਘ ਘੁਬਾਇਆ ਜੀ ਵੀ ਇੱਥੋਂ ਲੜ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਬਰਾਦਰੀ ਨੂੰ ਜ਼ਿਆਦਾ ਤੌਰ ਤੇ ਮੈਨੂੰ ਮੰਨ ਲਓ ਵੋਟਾਂ ਪਾਉਣਗੇ। ਤੁਸੀਂ ਬਰਾਦਰੀ ਨੂੰ ਕਿੱਥੇ ਤੱਕਦੇ ਹੋ?
ਦੇਖੋ ਜੀ, ਸ਼ੇਰ ਸਿੰਘ ਘੁਬਾਇਆ ਚੱਲਿਆ ਕਾਰਤੂਸ ਆ। ਬਰਾਦਰੀ ਦੇ ਨਾਮ ਤੇ ਜੋ ਠੱਗੀ ਹੋਈ ਆ, ਉਹ ਲੋਕ ਇਸ ਵਾਰ ਜਵਾਬ ਦੇਣਗੇ। ਬਰਾਦਰੀ ਦੇ ਵਿੱਚ ਕੋਈ ਜਾਤ ਪਾਤ ਨਹੀਂ ਹੁੰਦੀ ਸਭ ਤੋਂ ਵੱਡੀ। ਅੱਜ ਜੇ ਅਸੀਂ ਗੱਲ ਕਰ ਦਈਏ ਬਰਾਦਰੀ ਨੂੰ 15% ਕਹਿੰਦਾ ਵੀ 15% ਰਾਜ ਸਿੰਘ ਬਰਾਦਰੀ ਮੈਨੂੰ ਵੋਟ ਪਾਉਂਦੀ ਹੈ, ਪਰ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਵੋਟ 100% ਵੋਟ ਸਾਡੀ ਪੋਲ ਹੁੰਦੀ ਹੈ।
ਔਰ ਜਿਸ ਤਰ੍ਹਾਂ ਸ਼ੇਰ ਸਿੰਘ ਘੁਬਾਇਆ ਨੂੰ ਦੋ ਵਾਰ ਐਮਪੀ ਬਣਾਇਆ ਗਿਆ, ਉਹ ਐਮਪੀ ਦੇ ਬਣਾਉਣ ਦੇ ਬਾਅਦ ਉਸ ਆਦਮੀ ਨੇ ਕੋਈ ਵੀ ਕੰਮ ਅਜਿਹਾ ਨਹੀਂ ਕੀਤਾ ਜੋ ਲੋਕ ਹਿੱਤ ਹੋਵੇ, ਰਾਏ ਸਿੰਘ ਬਰਾਦਰੀ ਦੇ ਹਿੱਤ 'ਚ ਹੋਵੇ। ਤਾਂ ਸ਼ੇਰ ਸਿੰਘ ਘੁਬਾਇਆ ਚੱਲਿਆ ਕਾਰਤੂਸ ਆ, ਲੋਕ ਨਕਾਰ ਚੁੱਕੇ ਆ। ਲੋਕ ਰੋਡ ਤੇ ਆ ਕੇ, ਮੈਂ ਬਾਰਡਰ ਪੱਟੀ ਦੇ ਲੋਕ ਆ ਕੇ ਮੇਰੇ ਤੋਂ ਪੈਂਪਲੇਟ ਲੈ ਕੇ ਜਾ ਰਹੇ ਆ। ਕਹਿੰਦੇ ਅਸੀਂ ਬਾਈ ਜੀ 20 ਪਿੰਡਾਂ ਦਾ ਅਸੀਂ ਪ੍ਰਚਾਰ ਕਰਾਂਗੇ, 30 ਪਿੰਡਾਂ ਦਾ ਅਸੀਂ ਪ੍ਰਚਾਰ ਕਰਾਂਗੇ, ਇਸ ਪਿੰਡਾਂ ਦੀ ਬਾਈ ਮਜ਼ਾ ਆ ਰਿਹਾ। ਤਾਂ ਸ਼ੇਰ ਸਿੰਘ ਘੁਬਾਇਆ ਨੂੰ ਲੋਕ ਨਕਾਰ ਚੁੱਕੇ ਆ।
ਹੁਣ ਕੀ ਤੁਹਾਡੀ ਰਣਨੀਤੀ ਰਹੇਗੀ? ਇਹ ਜਿਹੜੀਆਂ ਵੋਟਾਂ ਉਹ ਆਪਦੇ ਹੱਕ ਵਿੱਚ ਭੁਗਤਾਉਣ 'ਚ ਕਿੰਨਾ ਕਾਮਯਾਬ ਹੋਗੇ?
ਦੇਖੋ, ਫੌਜੀ ਬੰਦਾ ਜਦੋਂ ਟਾਰਗੇਟ ਲੈ ਜਾਂਦਾ ਜਾਂ ਕੋਈ ਮਿਸ਼ਨ ਹੁੰਦਾ ਜਾਂ ਕੋਈ ਫੀਲਡ ਹੁੰਦਾ, ਜੰਗ ਹੁੰਦੀ ਆ, ਉਹਦੇ ਵਿੱਚ ਲੜਾਈ ਲੜਨਾ ਔਰ ਜਿੱਤਣਾ ਦੋਨੋਂ ਲੈ ਕੇ ਚੱਲਦੇ ਆ। ਲੜਾਈ ਲੜ ਰਹੇ ਆ, ਜਿੱਤਾਂਗੇ।
ਬਾਈ ਜੀ, ਜਿੱਥੋਂ ਤੱਕ ਮੈਨੂੰ ਯਾਦ ਆ ਕਿ ਤੁਸੀਂ ਆਮ ਪਾਰਟੀ 'ਚ ਪ੍ਰਚਾਰ ਕਰਦੇ ਰਹੇ ਹੋ, ਉਹਨਾਂ ਨੂੰ ਵੀ ਪਾਰਟੀ ਵਿੱਚ ਚੰਗਾ ਤੁਹਾਡਾ ਰੁਤਬਾ ਸੀ, ਤੇ ਇਹੋ ਜਿਹੀ ਕਿਹੜੀ ਗੱਲਬਾਤ ਹੋ ਗਈ ਵੀ ਤੁਸੀਂ ਉਹਨਾਂ ਤੋਂ ਆਜ਼ਾਦ ਤੁਹਾਨੂੰ ਲੜਨਾ ਪੈ ਗਿਆ?
ਦੇਖੋ ਜੀ, ਪਾਰਟੀਆਂ ਦੇ ਨਾਲ ਚੱਲਣਾ, ਪਾਰਟੀ ਇੱਕ ਜੇ ਕਿਸੇ ਨੂੰ ਗੁਲਾਮ ਹੀ ਸਮਝਣ ਲੱਗ ਪਵੇ ਜਾਂ ਪਾਰਟੀ ਕਹੇ ਮੇਰੇ ਤੇ ਤੌਰ ਤਰੀਕੇ ਨਾਲ ਚੱਲੇ ਜਾਂ ਪਾਰਟੀ ਕਹਿ ਦੇ ਵੀ ਅਸੀਂ ਆਮ ਘਰਾਂ ਦੇ ਬੱਚਿਆਂ ਨੂੰ ਲੈ ਕੇ ਆਉਣਾ, ਰਿਕਸ਼ੇ ਵਾਲਿਆਂ ਨੂੰ ਜਾਂ ਕੋਈ ਸਫਾਈ ਕਰਮਚਾਰੀਆਂ ਨੂੰ ਜਾਂ ਹੋਰ ਆਮ ਘਰਾਂ ਦੇ ਬੱਚਿਆਂ ਨੂੰ ਲੈ ਕੇ ਆਉਣਾ ਜੀ, ਜੌਬ ਤੇ ਲੈ ਕੇ ਆਉਣਾ, ਤਾਂ ਉਹ ਚੀਜ਼ ਝੂਠੀ ਸਾਬਤ ਹੋਈ ਹੈ। ਝੂਠੀ ਸਾਬਤ ਇਸ ਤਰ੍ਹਾਂ ਹੋਈ ਹੈ ਕਿ ਪੰਜ ਮੰਤਰੀ ਉਤਾਰ ਦਿੱਤੇ, ਤਿੰਨ ਐਮਐਲਏ ਉਤਾਰ ਦਿੱਤੇ, ਤਿੰਨ ਵਾਸ਼ਿੰਗ ਪਾਊਡਰ ਵਾਲੇ ਲੈ ਲਏ, ਤੇ ਦੋ ਜਿਹੜੇ ਵਰਕਰ ਸੀ, ਇੱਕ ਕਰਮਜੀਤ ਅਨਮੋਲ ਆ ਔਰ ਇੱਕ ਸੈਂਗੜ ਜਿਹੜਾ ਉਹ ਵੀ ਵਰਕਰ ਨਹੀਂ ਆ, ਉਹ ਵੀ ਇੱਕ ਆਰਟਿਸਟ ਆ, ਔਰ ਸੈਂਗੜ ਇੱਕ ਜਿਹੜਾ ਮਨਿੰਦਰ ਸਿੰਘ ਕੰਗ ਲੜ ਰਹੇ ਆ। ਤਾਂ ਇਹ ਜਿਹੜੀ ਚੀਜ਼ ਆ, ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਬੇਨਕਾਬ ਹੋਇਆ, ਇਹ ਪਰਮਾਤਮਾ ਨੇ ਬੜੀ ਜਲਦੀ ਕਰ ਦਿੱਤਾ ਔਰ ਅਸੀਂ ਬਚ ਗਏ। ਅਸੀਂ ਆਜ਼ਾਦ ਸੋਚ ਦੇ ਮਾਲਕ ਹਾਂ, ਅਸੀਂ ਗੁਲਾਮੀ ਨਹੀਂ ਸਹਿ ਸਕਦੇ। ਅੱਜ ਗੁਲਾਮੀ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਜਿਸ ਆਦਮੀ ਨੇ 2 ਸਾਲ ਤੋਂ ਵਰਕ ਕਰਿਆ ਹੋਵੇ ਲੋਕ ਸਭਾ ਤੇ, ਉਸ ਬੰਦੇ ਨੂੰ ਤੁਸੀਂ ਇਗਨੋਰ ਕਰ ਦਿਓ, ਇਗਨੋਰ ਕਰ ਦਿਓ, ਤਾਂ ਮੇਰੇ ਹਿਸਾਬ ਨਾਲ ਤਾਂ ਦੁੱਖ ਤਾਂ ਲੱਗਦਾ। ਪਰ ਇਸ ਅੱਜ ਜਿਹੜੀ ਲੜਾਈ ਆ, ਅੱਜ ਬਾਗੀ ਹੋ ਕੇ ਲੜਾਈ ਲੜ ਰਹੇ ਆ, ਹੱਕ ਸੱਚ ਦੀ ਲੜਾਈ ਲੜ ਰਹੇ ਹਾਂ, ਕਿਸੇ ਪਾਰਟੀ ਨਾਲ ਨਹੀਂ, ਆਜ਼ਾਦ ਲੜ ਰਹੇ। ਲੋਕਾਂ ਦੀ ਕਾਲ ਆ, ਲੋਕਾਂ ਨੇ ਮੈਂਡੇਟ ਦਿੱਤਾ ਹੈ ਕਿ ਤੁਸੀਂ ਆਜ਼ਾਦ ਲੜੋ, ਅੱਜ ਲੜ ਰਹੇ ਆਜ਼ਾਦ। ਨੀਤੀਆਂ ਸਭ ਤੋਂ ਪਹਿਲਾਂ ਬਾਰਡਰ ਪੱਟੀ ਦਾ ਜੇ ਅਸੀਂ ਗੱਲ ਕਰੀਏ, ਮੈਂ ਘੱਲੋਂ ਪਿੰਡ ਖੜਿਆ ਜੀ। ਸਭ ਤੋਂ ਵੱਡੀ ਜਿਹੜੀ ਅੱਜ ਸਮੱਸਿਆ ਹੈ, ਰੋਡ ਕਨੈਕਟੀਵਿਟੀ ਨਹੀਂ, ਸਾਡਾ ਹਾਈਵੇ ਆ। ਸੈਕੰਡ, ਰੇਲਵੇ ਟਰੈਕ ਬਹੁਤ ਪੂਅਰ, ਇੱਥੇ ਸੁਪਰ ਫਾਸਟ ਟ੍ਰੇਨਾਂ ਚਾਹੀਦੀਆਂ ਜਨ ਸ਼ਤਾਬਦੀ, ਕਿਉਂਕਿ ਅਸੀਂ ਵੀ ਟੈਕਸ ਦਿੰਦੇ ਹਾਂ, ਅਸੀਂ ਵੀ ਵਪਾਰ ਕਰਨਾ ਚਾਹੁੰਦੇ ਹਾਂ, ਅਸੀਂ ਵੀ ਦੂਜੇ ਸਟੇਟ ਨਾਲ ਜੁੜਨਾ ਚਾਹੁੰਦੇ ਹਾਂ। ਔਰ ਤੀਜਾ ਜਿਹੜਾ ਸਭ ਤੋਂ ਵੱਡਾ ਜਿਹੜਾ ਪਾਣੀ ਦੀ ਜਿਹੜੀ ਘੋਰ ਸਮੱਸਿਆ ਚੱਲ ਰਹੀ ਹੈ, ਪੰਜਾਬ ਅੱਜ ਬੰਜਰ ਹੁੰਦਾ ਜਾ ਰਿਹਾ। ਔਰ ਪੰਜਾਬ ਦੇ ਮੈਂ ਪਿੰਡਾਂ 'ਚ ਵਰਕ ਕਰਿਆ, ਕਹਿੰਦੇ ਵੀਰੇ ਪਾਣੀ ਨਹੀਂ ਆਉਂਦਾ। ਮੁਕਤਸਰ ਗਿਆ, ਪਿੰਡ ਮੈਂ ਵਧਾਈ ਵਾਲੇ ਗਿਆ, ਹੋਰ ਕਈ ਪਿੰਡਾਂ 'ਚ ਗਿਆ, ਮੁਕਤਸਰ ਦੇ ਪਿੰਡਾਂ 'ਚ, ਉੱਥੇ ਕਹਿ ਰਹੇ ਆ ਕਿ ਪਾਣੀ ਨਹੀਂ ਹੈ। ਪਾਣੀ ਆਉਂਦਾ ਫਿਰ ਅਸੀਂ ਪੀਂਦੇ ਹਾਂ। ਔਰ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਨਸ਼ਾ, ਹਰ ਇੱਕ ਸਰਕਾਰ ਨੇ, ਚਾਹੇ ਕਿ ਪਹਿਲਾਂ ਕਹਿੰਦੇ ਅਕਾਲੀਆਂ ਨੇ ਵੀ ਨਸ਼ਾ ਲਿਆਂਦਾ, ਠੀਕ ਹੈ, ਅਕਾਲੀਆਂ ਨੂੰ ਤੁਸੀਂ ਪਬਲਿਕ ਨੇ ਨਕਾਰ ਦਿੱਤਾ। ਕਾਂਗਰਸ ਨੇ ਨਸ਼ਾ ਵਿਕਵਾਇਆ, ਕਾਂਗਰਸ ਨੂੰ ਹਰਾਤਾ। ਆਮ ਆਦਮੀ ਪਾਰਟੀ ਲਿਆਂਦਾ, ਆਮ ਆਦਮੀ ਪਾਰਟੀ ਨਸ਼ਾ ਵਿਕਵਾ ਰਹੀ ਹੈ। ਵਿਕ ਨਹੀਂ ਰਿਹਾ, ਵਿਕਵਾਇਆ ਜਾ ਰਿਹਾ। ਜਿਸ ਦੀ ਸਰਕਾਰ ਦੇ ਅਧੀਨ ਚੱਲੇਗਾ, ਉਹਦਾ ਮਤਲਬ ਵਿਕਵਾਇਆ ਜਾ ਰਿਹਾ। ਭਾਈ ਅੰਮ੍ਰਿਤਪਾਲ ਦਾ ਕਸੂਰ ਕੀ ਸੀ? ਉਹ ਨਸ਼ੇ ਦੇ ਮੁੱਦੇ ਤੇ ਗੱਲ ਕਰਦਾ ਸੀ, ਲੋਕ ਨੌਜਵਾਨਾਂ ਨੂੰ ਬਚਾਉਂਦਾ ਸੀ, ਪਰ ਉਹਨਾਂ ਤੇ NSA ਲਾਤੀ। NSA ਕਿਸ ਬਿਹਾਫ ਤੇ ਲੱਗਦੀ? ਅਫਜ਼ਲ ਗੁਰੂ ਤੇ ਨਹੀਂ ਲੱਗੀ, ਜਿਹੜਾ ਤਾਜ ਹੋਟਲ ਤੇ ਅਟੈਕ ਕਰਿਆ। ਮੁੱਦੇ ਬਹੁਤ ਨੇ। ਨੌਜਵਾਨੀ ਨੂੰ ਬਚਾਉਣਾ ਬੜਾ ਜ਼ਰੂਰੀ ਆ। ਜੈ ਜਵਾਨ ਜੈ ਕਿਸਾਨ। ਜਵਾਨ ਵੀ ਅਗਨੀਵੀਰ ਦੀ ਭੇਟ ਚੜ੍ਹ ਗਿਆ, 4 ਸਾਲ ਦੀ ਜੌਬ ਰਹਿ ਗਈ, ਨਾ ਘਰ ਦਾ ਨਾ ਘਾਟ ਦਾ। ਜਿਹੜਾ ਕਿਸਾਨ ਆ, ਕਿਸਾਨ ਸੜਕਾਂ ਤੇ ਆ, ਰੋ ਰਿਹਾ, ਦੁਹਾਈਆਂ ਦੇ ਰਿਹਾ। ਤਾਂ ਜਵਾਨ ਜਿਹੜਾ ਫੌਜੀ ਆ, ਉਹ ਆਪਦੇ ਬਾਰਡਰ ਤੇ ਰੱਖਿਆ ਕਰਦਾ, 100% ਵਫਾਦਾਰ ਰਹਿੰਦਾ ਹੈ। ਪਰ ਪਿੱਛੇ ਜਿਹੜੀਆਂ ਅਸੀਂ ਜਿਹਦੇ ਲਈ ਲੜਦੇ ਆ, ਸਟੇਟ ਲਈ ਲੜਦੇ ਆ, ਉਹ ਖੋਖਲਾ ਹੋ ਰਿਹਾ ਦਿਨੋਂ ਦਿਨ। ਤੇ ਇਸ ਲਈ ਅੱਜ ਜਿਹੜਾ ਨੀਤੀਆਂ ਹੈਗੀਆਂ, ਨੀਤੀਆਂ ਤੁਹਾਡੇ ਸਾਹਮਣੇ ਪਾਰਦਰਸ਼ੀ ਨੇ। ਸਭ ਤੋਂ ਵੱਡੇ ਮੁੱਦੇ ਨੇ ਸਾਡੇ ਜ਼ਮੀਨੀ। ਉਹ ਜ਼ਮੀਨੀ ਜਿਹੜੇ ਮੁੱਦੇ ਨੇ, ਜ਼ਮੀਨਾਂ ਇੱਕ ਸਾਈਡ ਤੇ ਨਾਮ ਕਰਾਈਆਂ ਗਈਆਂ, ਅਸੀਂ ਟੈਕਸ ਦਿੱਤਾ, ਪੇ ਕੀਤਾ। ਉਸ ਤੋਂ ਬਾਅਦ ਜਿਹੜੀ ਜ਼ਮੀਨਾਂ ਸਾਡੇ ਨਾਮ ਇੰਤਕਾਲ ਹੋਇਆ, ਰਜਿਸਟਰੀਆਂ ਹੋਈਆਂ, ਅਸੀਂ ਉਹਦੇ ਲੋਨ ਵੀ ਲਿਆ ਹਰ ਇੱਕ ਚੀਜ਼ ਲਈ, ਪਰ 2014 ਦੇ ਵਿੱਚ ਸ਼ੇਰ ਸਿੰਘ ਘੁਬਾਇਆ ਦੇ ਟਾਈਮ ਤੇ ਜ਼ਮੀਨਾਂ ਖੋਹੀਆਂ ਗਈਆਂ। ਤੇ ਕਾਫੀ ਵੱਡੇ ਮੁੱਦੇ ਨੇ ਜ਼ਮੀਨਾਂ ਦੇ ਜਿਹੜੇ, ਔਰ ਜਿਹੜੇ ਸਾਡੇ ਲੋਕਾਂ ਦੇ ਆਮ ਜਿਹੜੀਆਂ ਮੇਨ ਜਿਹੜੇ ਚੀਜ਼ਾਂ ਨੀਡਸ ਨੇ, ਉਹ ਕਾਫੀ ਚੀਜ਼ਾਂ ਨੇ, ਉਹਦੇ ਉੱਤੇ ਵਿਚਾਰ ਚਰਚਾ ਕਰਨੀ ਬੜੀ ਜ਼ਰੂਰੀ ਹੈ। ਉਸ ਮੁੱਦਿਆਂ ਲੈ ਕੇ ਪਾਰਲੀਮੈਂਟ ਲੈ ਕੇ ਲੜਨਾ ਚਾਹੀਦਾ, ਕਿਉਂਕਿ ਲੜਨ ਨਾਲ ਹੀ ਮਸਲੇ ਹੱਲ ਹੋਣਗੇ। ਜਿਹੜੇ ਅਸੀਂ 75 ਸਾਲਾਂ ਪਹਿਲਾਂ ਲੈ ਕੇ ਗਏ ਹਾਂ, 75 ਸਾਲਾਂ 'ਚ ਸਾਡਾ ਕਿਸੇ ਨੇ ਕੁਝ ਨਹੀਂ ਸਵਾਰਿਆ। ਇਹ ਮੁੱਦੇ ਅਸੀਂ ਆਜ਼ਾਦ ਲੜਾਂਗੇ।
ਕੀ ਅਪੀਲ ਕਰਨਾ ਚਾਹੋਗੇ ਤੁਹਾਡੇ ਚਾਹਣ ਵਾਲਿਆਂ ਨੂੰ, ਕਿਉਂਕਿ 1 ਜੂਨ ਬਹੁਤ ਨੇੜੇ ਆ ਚੁੱਕੀ ਹੈ ਜੀ, ਕੀ ਅਪੀਲ ਕਰੋਗੇ?
ਮੈਂ ਸਭ ਤੋਂ ਪਹਿਲਾਂ The Postmail Punjab ਨੂੰ ਉਹਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਔਰ ਲੋਕ ਸਭਾ ਫਿਰੋਜ਼ਪੁਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਲੜਾਈ ਆ, ਅਸੀਂ ਲੜਾਈ ਬਾਰਡਰਾਂ ਤੇ ਲੜੇ ਆ ਇਮਾਨਦਾਰੀ ਦੇ ਨਾਲ। ਕਾਰਗਿਲ ਦੀ ਲੜਾਈ ਲੜੀ ਆ, ਗੋਲੀਆਂ ਖਾਧੀਆਂ, ਲੋਹਾ ਲਿਆ ਵੀ, ਲੋਹਾ ਦਿੱਤਾ ਵੀ ਆ। ਪਰ ਅੱਜ ਜਿਹੜਾ ਪੰਜਾਬ ਦੇ ਹਾਲਾਤ ਨੇ, ਉਹਨੂੰ ਦੇਖਦੇ ਹੋਏ ਅਸੀਂ ਫੌਜੀ ਲੋਕ ਆ, ਫੌਜੀ ਲੋਕ ਅਸੀਂ ਇਸ ਵਰਦੀ ਦੀ ਬੜੀ ਕਦਰ ਕਰਦੇ ਹਾਂ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦੇ ਹਾਂ। ਪਰ 75 ਸਾਲਾਂ ਦੇ ਵਿੱਚ ਜਿਹੜੀ ਲੁੱਟ ਖਸੁੱਟ ਹੋਈ ਆ, ਸਾਡੇ ਵਰਗੇ ਫੌਜੀ ਨੂੰ ਮੈਦਾਨ 'ਚ ਕਿਉਂ ਉਤਰਨਾ ਪਿਆ? ਕਿਉਂਕਿ ਸਾਡੇ ਜਜ਼ਬਾਤ ਨੇ। ਤੇ ਮੈਂ ਪੰਜਾਬ ਦੇ ਔਰ ਲੋਕ ਸਭਾ ਫਿਰੋਜ਼ਪੁਰ ਦੇ ਸਾਰੇ ਹੀ ਹਲਕਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਫੌਜੀ ਤੁਹਾਡੇ ਲਈ ਬਾਰਡਰਾਂ ਤੇ ਲੜਿਆ, ਤੁਸੀਂ ਫੌਜੀ ਲਈ ਲੜੋ, ਇਹ ਲੜਾਈ ਤੁਹਾਡੀ ਆ, ਇੱਕ ਅਹਿਸਾਨ ਤੁਸੀਂ ਵੀ ਮੇਰੇ ਤੇ ਕਰੋ। ਤੇ ਮੈਂ ਇਹੀ ਅਪੀਲ ਕਰਨਾ ਸਾਰੇ ਲੋਕ ਸਭਾ ਫਿਰੋਜ਼ਪੁਰ ਨੂੰ। ਜੈ ਹਿੰਦ, ਜੈ ਭਾਰਤ।
ਇਹ ਸਨ ਆਜ਼ਾਦ ਉਮੀਦਵਾਰ ਫਿਰੋਜ਼ਪੁਰ ਤੋਂ ਫੌਜੀ ਅੰਗਰੇਜ਼ ਸਿੰਘ ਜੀ ਵੜਵਾਲ। ਜੁੜੇ ਰਹੋ ਦੋਸਤੋ The Postmail ਚੈਨਲ ਨਾਲ। ਧੰਨਵਾਦ ਜੀ।